ਹਾਂਜੀ, ਆਸਾ ਰਾਗ ਵਿੱਚ ਜਿਹੜਾ ਇਹਨਾਂ ਦਾ ਦੂਸਰਾ ਸ਼ਬਦ ਹੈ ਭਗਤ ਜੀ ਨਾਮਦੇਵ ਜੀ ਦਾ, ਆਨੀ ਲੈ ਕੁੰਭ ਭਰਾਈ ਲੈ ਉਦਕ ਠਾਕੁਰ ਕੋ ਇਸ਼ਨਾਨ ਕਰੋ।
ਉਹ ਆਇਆ ਮਨ ਚ ਫੁਰਨਾ ਆਉਂਦਾ ਬਈ ਇੱਕ ਘੜਾ ਲਿਆਵ,
ਹੂੰ
ਘੜਾ ਲਿਆ ਕੇ ਉਹ ਚ ਲਿਆਵਾਂ ਪਾਣੀ ਤੇ ਠਾਕੁਰ ਇਸ਼ਨਾਨ ਕਰਾਇਆ ਜਾਵੇ।
ਠੀਕ ਹੈ ਜੀ। ਅੱਛਾ ਜੀ।
ਇਹ ਪੁੰਨ ਕੰਮ ਹੈ, ਠਾਕੁਰ ਖੁਸ਼ ਹੋ ਜੂ ਇਹਦੇ ਨਾਲ।
ਹਾਂ ਹਾਂ।
ਹਾਂਜੀ,
ਬਿਆਲੀਸ ਲੱਖ ਜੀ ਜਲ ਮੈਂ ਹੋਤੇ ਬੀਠੁਲ ਭੈਲਾ ਕਾਏ ਕਰੂੰ।
ਅਰੇ ਕੀ ਇਹ ਠਾਕੁਰ ਇਹਦੇ ਨਾਲ ਪਵਿੱਤਰ ਹੋ ਜਾਊਗਾ ਜਾਂ ਇਹਦੀ ਇਹ ਕੰਮ ਮੇਰਾ ਠੀਕ ਹੈ ਗੱਲ।
ਹੂੰ ਹੂੰ
ਬਿਆਲੀ ਲੱਖ ਦੀ ਪਾਣੀ ਚ ਕਹਿੰਦੇ ਨੇ ਜਲ ਵਿੱਚ।
ਹੂੰ ਠੀਕ ਹੈ ਜੀ।
ਇਹ ਨਹੀਂ ਵੀ ਹੈ ਜ਼ਰੂਰੀ,
ਹੂੰ ਹੂੰ ਠੀਕ ਹੈ ਜੀ।
ਜਿਹੜੇ ਠਾਕੁਰ ਦੀ ਪੂਜਾ ਵਾਲੇ ਨੇ ਉਹ ਤਾਂ ਬੰਦੇ ਨੇ ਨਾ।
ਹਾਂਜੀ।
ਆਪਾਂ ਨੇ ਇਸ ਵਿੱਚ ਕਿਉਂ ਪੜ੍ਹ, ਆਪਾਂ ਤਾਂ ਵੀ ਝੂਠਾ
ਹਾਂਜੀ। ਠੀਕ ਹੈ ਜੀ।
ਬਿਆਲੀ ਨੇ ਚਾਲੀ ਨੇ ਜਾਂ ਬਵੰਜਾ ਨੇ, ਅਸੀਂ ਕੀ ਲੈਣਾ ਇਸ ਗੱਲ ਤੇ? ਇਸ ਬੈਚ ਜੇ ਪੈ ਗਏ ਤਾਂ ਦੂਆ ਸਾਡਾ ਰਹਿ ਜੂ ਸਾਰਾ ਹੀ।
ਠੀਕ ਹੈ ਜੀ।
ਕਹਿੰਦੇ ਬਿਆਲੀ ਲੱਖ ਜੀਵ ਜਲ ਮੈਂ ਹੋਤੇ,
ਹੂੰ ਬੀਠਲ ਭੈਲਾ ਕਾਏ ਕਰੋ।
ਉਹ ਗੰਦ ਮੰਦ ਵਿੱਚੇ ਆ ਉਹਨਾਂ ਦਾ, ਪਾਣੀ ਦਾ ਝੂਠਾ ਹੋ ਗਿਆ ਫਿਰ।
ਹੂੰ ਹੂੰ ਹੂੰ
ਵੀ ਮੈਂ ਉਹ ਅਪਵਿੱਤਰ ਨਹੀਂ ਕਰ ਸਕਦਾ ਬੀਠਲ ਨੂੰ,
ਠੀਕ ਹੈ ਜੀ। ਭੈਲਾ ਦਾ ਮਤਲਬ ਪਵਿੱਤਰ ਹੈ ਜੀ।
ਅਪਵਿੱਤਰ ਹੀ ਹੋਇਆ ਪਹਿਲਾ ਦਾ ਮਤਲਬ।
ਠੀਕ ਹੈ ਜੀ। ਠੀਕ ਹੈ ਜੀ। ਮਹਾ ਕਾਹੇ ਕਰੋ ਜਤਰ, ਜੰਤਰ ਹੋਊਗਾ ਅੱਖਰਾਂ 'ਚ, ਜੰਤਰ ਕਿ ਜੱਤਰ ਜਾਓ ਤਤ ਬੀਠਲ ਭੈਲਾ ਮਹਾ ਆਨੰਦ ਕਰੇ ਸਦ ਕੇਲਾ। ਜੱਤਰ ਹੋਊਗਾ।
ਜਿੱਧਰ ਜਿੱਧਰ ਜੱਤਰ ਤੱਤਰ ਆਇਆ ਹੋਇਆ ਤੱਤਰ,
ਹੂੰ ਹੂੰ ਹਾਂਜੀ, ਜੱਤਰ ਠੀਕ, ਜੱਤਰ ਜਾਓ
ਜਿੱਧਰ ਜਾਣਾ ਮੈਂ ਜਿੱਧਰ ਵੀ ਜਾਈਏ
ਜਾਓ। ਹਾਂਜੀ। ਹੂੰ
ਉਧਰ ਇਹੀ ਕੁਛ ਹੈ,
ਵੀ ਤਤ ਬੀਠਲ ਭੈਲਾ।
ਆਪੇ ਇਹੀ ਕੁਛ ਹੈ। ਬੀਟਲ ਪਹਿਲਾਂ ਹੀ ਹੈ ਸਾਰੇ, ਜਦ ਉਹ ਹੀ ਪਾਣੀ ਪਾਈ ਜਾਂਦੇ ਨੇ ਚੱਕ ਕੇ ਦੰਦਾਂ ਦਾ ਬਿਆਲੀ ਲੱਖ ਉਹ ਪਾਉਂਦੇ।
ਹੂੰ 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 ਮਹਾ ਆਨੰਦ ਕਰੇ ਸਦ ਕੇਲਾ।
ਮਹਾਨੰਦ ਕਰੇ ਸਦ ਕੇਲਾ, ਜਦ ਕਿ ਉਹ ਮਹਾਨੰਦ ਕਰਨ ਵਾਲਾ ਹੈ, ਉਹਦਾ ਚੇਤਨ ਹੈ,
ਹੂੰ
ਉਹਦੇ ਘਰ ਦਾ ਸਦਾ ਹੀ ਵਿਕਾਸ ਹੈ।
ਹੂੰ ਹੂੰ ਠੀਕ ਹੈ ਜੀ।
ਉਹ ਉਹ ਜੜ ਚੀਜ਼ ਹੈ ਜਿਹਨੂੰ ਨਹਾਉਣਾ ਤੁਸੀਂ,
ਹੂੰ
ਉਹਦਾ ਇਸ਼ਨਾਨ ਪਾਣੀ ਨਾ ਹੋਊਗਾ ਦੰਦਾ।
ਅੱਛਾ ਜੀ। ਹੂੰ
ਨਾਲੇ ਕਹਿੰਦੇ ਉਹ ਖਾਨੂ ਨਹੀਂ ਦਾ ਦੇਹ ਧਾਰੀ ਨਹੀਂ ਹੈ, ਨਿਰਾਕਾਰ ਹੈ, ਉਹ ਉਹ ਮਨ ਬੁੱਧੀ ਤੋਂ ਪਰੇ ਹੈ।
ਹੂੰ ਠੀਕ ਹੈ ਜੀ।
ਵੀ ਉਹ ਸਦਾ ਕੇਲਾ ਕਰਦਾ, ਉਹਦੇ ਘਰ ਸਦਾ ਆਨੰਦ ਹੈ।
ਹੂੰ
ਫੇਰ ਆ ਵੀ ਕਰੀ ਜਾਂਦੇ ਹੋ, ਉਹ ਵੀ ਕਹੀ ਜਾਂਦੇ ਹੋ।
ਹੂੰ
ਜੋ ਕਰ ਰਹੇ ਹੋ ਹੋਰ ਕੁਛ ਹੈ, ਜੋ ਕਹਿ ਰਹੇ ਹੋ ਹੋਰ ਕੁਛ ਹੈ।
ਹੋਰ ਕੁਛ।
ਤੁਹਾਡੇ ਕਥਨੀ ਕਰਨੀ ਚ ਬਿਲਕੁਲ ਜ਼ਮੀਨ ਅਸਮਾਨ ਦਾ ਫਰਕ ਹੈ। ਤਾਂ
ਹੂੰ ਹੂੰ
ਕਹਿ ਰਹੇ ਹੋ ਕੁਛ, ਕਰ ਰਹੇ ਹੋ ਕੁਛ।
ਠੀਕ ਹੈ ਜੀ। ਆਨੀ ਲੈ ਫੂਲ ਪਰੋਈ ਲੈ ਮਾਲਾ, ਠਾਕੁਰ ਕੀ ਹਉ ਪੂਜ ਕਰੂੰ।
ਇਹ ਕਹਿੰਦਾ ਚਲੋ ਐਂ ਕਰਦੇ ਫੁੱਲ ਲੈ ਆਉਂਦੇ ਆ, ਮਾਲਾ ਪਰੋ ਕੇ ਠਾਕਰ ਦੀ ਪੂਜਾ ਕਰੀਏ, ਉਹਦੇ ਨਾਲ ਕਰਦੇ ਆ।
ਹੂੰ ਠੀਕ ਹੈ ਜੀ। ਪਹਿਲੇ ਬਾਸ ਲਈ ਹੈ ਭੰਵਰ ਭੰਵਰੈ, ਬੀਠਲ ਭੈਲਾ ਕਾਇ ਕਰੂੰ।
ਕਹਿੰਦੇ ਪਹਿਲਾਂ ਭੌਰਾ ਜਾਨਵਰ ਹੈ, ਉਹ ਪਹਿਲਾਂ ਹੀ ਫੁੱਲ ਜਾ ਖੜਿਆ, ਪਹਿਲਾਂ ਤਾਂ ਉਹ ਆ ਬੈਠਿਆ।
ਹਾਂ
ਕਿੰਨੀ ਨੀਚੀ ਜਾਤ ਦਾ ਭੌਰਾ ਕਾਲਾ ਹੈ, ਉਹ ਬਾਸ ਲੈ ਗਿਆ ਇਹਦੀ।
ਹੂੰ ਹੂੰ
ਹੁਣ ਇਹ ਤਾਂ ਕਾਬਲੇ ਨਹੀਂ ਰਿਹਾ ਫੁੱਲ ਉਹਦੀ ਬਾਸ ਉਹ ਲਵੇ,
ਠੀਕ ਹੈ ਜੀ।
ਜਿਹਦੀ ਬਾਸ ਨੂੰ ਪਹਿਲਾਂ ਭੌਰਾ ਲੈ ਗਿਆ,
ਲੈ ਗਿਆ, ਉਹ ਝੂਠਾ ਹੋ ਗਿਆ ਜੀ।
ਉਹਦਾ ਝੂਠਾ ਹੋ ਗਿਆ।
ਹੂੰ
ਉਹ ਮੈਂ ਬੀਠਲ ਨੂੰ ਉਹਦੀ ਬਾਸ ਦਵਾਵਾਂ, ਕਿੱਥੇ ਦੀ ਅਕਲ, ਕਿੱਥੇ ਦੀ ਅਕਲ ਹੈ?
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਆਨੀ ਲੈ ਦੂਧ ਰਿਧਾਈ ਲੈ ਖੀਰੰਗ, ਠਾਕੁਰ ਕੋ ਨੈਵੇਦ ਕਰੂੰ।
ਆ ਮੈਂ ਫਿਰ ਉਹ ਮਤਲਬ ਹੈ ਚਲੋ ਖੀਰ ਦੁੱਧ ਲੈ ਆਉਂਦੇ ਹਾਂ, ਖੀਰ ਲੈ ਆਉਂਦੇ ਹਾਂ,
ਹੂੰ ਹੂੰ
ਦੁੱਧ ਲਿਆ ਕੇ ਖੀਰ ਲੈਂਦੇ ਉਹਨੂੰ ਬਣਾ ਲੈਂਦੇ ਚੌਲ ਪਾ ਕੇ,
ਹੂੰ
ਉਹ ਠਾਕਰ ਦੇ ਅੱਗੇ ਉਹਦੀ ਉਹ ਕਰਦੇ ਅਰਪਣ ਕਰ ਦਿੰਦੇ ਆ।
ਨੈਵੇਦ ਕਰੋ। ਹਾਂਜੀ।
ਹਾਂ, ਅਰਚਾ ਪੂਜਾ ਪੂਜਾ ਕਰ ਦਿੰਦੇ ਇਹਦੇ ਨਾਲ।
ਠੀਕ ਹੈ। ਪਹਿਲੇ ਦੂਧ ਬਿਟਾਇਰੋ ਬਛਰੈ, ਬੀਠਲ ਭੈਲਾ ਕਾਇ ਕਰੂੰ।
ਅਤੇ ਜਦ ਦੁੱਧ ਪੀਂਦਾ ਸੀ ਬੱਚਾ ਛੱਡਿਆ ਸੀ, ਪਹਿਲਾਂ ਉਹਨੇ ਝੂਠਾ ਕਰਤਾ, ਇਹ ਵੀ ਕੰਮ ਖਰਾਬ ਹੋ ਗਿਆ।
ਹਾਂਜੀ।
ਇਹਦੇ ਨਾਮ ਉਹ ਝੂਠਾ ਪਿਲਾ ਕੇ ਪਵਿੱਤਰ ਹੋ ਜਾਊਗਾ ਬੀਠਲ, ਇਹ ਵੀ ਗੱਲ ਠੀਕ ਨਹੀਂ।
ਠੀਕ। ਹਾਂਜੀ।
ਮੇਰਾ ਮਨ ਇਹ ਗੱਲ ਨੂੰ ਨਹੀਂ ਕਰਦਾ।
ਅੱਛਾ ਜੀ। ਈ ਭੈ ਹੂੰ ਠੀਕ ਹੈ ਜੀ।
ਉਹ ਕਹਿੰਦੇ ਮਿੰਟ ਇੱਕ ਮਿੰਟ, ਕਹਾਣੀ ਇਹ ਹੈ ਵੀ ਦੁੱਧ ਪਿਲਾਇਆ ਜਾ ਕੇ ਠਾਕੁਰ ਨੂੰ, ਜਵਾਬ ਦਿੰਦਾ ਇੱਥੇ ਇੱਥੇ ਦਾ ਜਵਾਬ ਦਿੰਦਾ, ਆਮਦੇ ਵਿੱਚ ਜਵਾਬ ਦੇ ਰਿਹਾ ਮੈਂ ਪਹਿਲਾਂ ਦੀ ਗੱਲ।
ਹੂੰ ਹੂੰ ਅੱਛਾ ਜੀ। ਅੱਛਾ ਜੀ। ਹਾਂ। ਹੂੰ
ਇਹ ਕਹਿੰਦੇ ਜਾ ਕੇ ਦੁੱਧ ਪਿਲਾਇਆ ਠਾਕੁਰ ਨੂੰ ਉੱਥੇ,
ਅੱਛਾ ਜੀ।
ਉਹ ਹੈ ਨਹੀਂ ਉਹ ਸ਼ਬਦ ਨਾਮਦੇਵ ਦਾ।
ਠੀਕ ਹੈ ਜੀ। ਹਾਂ, ਜਿਹੜਾ ਬੜਾ ਸ਼ਬਦ ਹੈ ਮੇਨ। ਹੂੰ
ਆਊਗਾ ਉਹ ਆਊਗਾ ਸ਼ਬਦ ਤਾਂ ਜੋ ਦੂਧ ਪੀਏ ਗੋਬਿੰਦੇ ਰਾਏ, ਦੂਧ ਪੀਏ ਮੇਰੇ ਮਨ ਪਤੇ ਆਏ,
ਹੂੰ ਹੂੰ
ਦੂਧ ਪੀ ਆਏ ਭਗਤ ਕਰ ਗਿਆ, ਨਾਮੇ ਹਰ ਕਾ ਦਰਸ਼ਨ ਪਿਆ।
ਠੀਕ ਹੈ ਜੀ।
ਉਹ ਉਹਦਾ ਦੁੱਧ ਆਏ ਸ਼ਬਦ ਦੇ ਖੰਡਨ ਕਰ ਲਿਆ, ਸੁੱਤੇ ਪਏ ਸੀ,
ਹੂੰ
ਸਾਹਿਬ ਨੂੰ ਸੁੱਤਾ ਪਿਆ ਸੀ।
ਹੂੰ ਹੂੰ
ਚਲੋ ਉਹ ਪੰਡਤ ਦਾ ਤਾਂ ਧਰਮ ਹੈ, ਉਹਦਾ ਤਾਂ ਉਹਨੇ ਤਾਂ ਉਹ ਤਾਂ ਲੋਹੇ ਲਈ ਲੱਗਿਆ ਸੀ ਖਰਾਬ ਕਰ।
ਹੂੰ ਹੂੰ
ਗੱਲ ਸਾਹਿਬ ਸਿੰਘ ਦੀ ਉਹਦਾ ਸਿੱਖ ਸੀ,
ਹੂੰ
ਉਹਨੇ ਕਿਉਂ ਕੀਤਾ?
ਹੂੰ
ਇੱਥੇ ਸ਼ੱਕ ਜਾਂਦੀ ਹੈ ਸਾਹਿਬ ਦੇ, ਫਿਰ ਉਹਨੇ ਮੋਹਰ ਲਾਈ ਹੈ ਟੀਕੇ ਤੇ ਤਾਂ ਕਿ ਸਿੱਖ ਗਲੇ ਤਾਰ ਲੈਣ ਥੱਲੇ ਇਹਨੂੰ।
ਹੂੰ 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 ਹੂੰ
ਅੱਜ ਉਹ ਮਿਸ਼ਨਰੀ ਇਸੇ ਤੇ
ਹੂੰ
ਜਿੱਤ ਉਹ ਚਾਰ ਸੌ ਮੋਹਰ ਲਵਾ ਲਈ, ਉਹਤੇ ਵੀ ਸਿੱਖ ਹੈ।
ਠੀਕ ਹੈ ਜੀ।
ਪਹਿਲਾਂ ਸਿੱਖਾਂ ਨੇ ਰਿਜੈਕਟ ਕਰਦਾ ਸੀ ਟੀਕਾ, ਉਹਦੇ ਟੀਕੇ ਤੇ ਮੋਹਰ ਸਾਹਿਬ ਦੀ।
ਅੱਛਾ ਜੀ। ਹੂੰ
ਹੁਣ ਉਹਨਾਂ ਸਿੱਖਾਂ ਦਾ ਟੀਕਾ ਬਣ ਗਿਆ ਇਹ।
ਹਾਂਜੀ।
ਉਹ ਸ਼ਰਾਬ ਹੋਈ ਆ, ਬੋਤਲ ਬਦਲ ਕੇ ਦੇਤੀ,
ਹੂੰ ਹੂੰ
ਸ਼ਰਾਬ ਹੋਈ ਦੂਈ ਬੋਤਲ ਚ ਪਾਤੀ,
ਹੂੰ
ਬਸ ਦੇਤੀ। ਹੁਣ ਸਾਰੇ ਪੰਥ ਨੇ ਪ੍ਰਵਾਨ ਕਰ ਲਿਆ ਵੀ ਟੀਕਾ ਗਲਤ ਹੈ, ਸਾਰੇ ਟੀਕੇ ਗਲਤ ਨੇ।
ਹੂੰ
ਇਹਨਾਂ ਨੇ ਇਸੇ ਗੱਲ ਤੇ ਦਮਾਲਾ ਬੰਨਿਆ।
ਹੂੰ
ਇਹ ਤੋਂ ਸਾਬਤ ਹੁੰਦਾ ਵੀ ਉਹ ਜਿਹੜੀ ਸ਼ਰਾਰਤ ਚੱਲੀ ਹੋਈ ਹੈ ਪਿੱਛੋਂ, ਪਹਿਲਾਂ ਤੋਂ ਜਿਨ੍ਹਾਂ ਨੇ ਮੂਰਤੀਆਂ ਲਿਆਂਦੀਆਂ ਨੇ, ਉਹ ਟੋਲਾ ਹੈ ਸਾਰਾ ਹੀ।
ਹੂੰ
ਕੋਈ ਖਾਨਦਾਨ ਚੱਲਿਆ ਆਉਂਦਾ, ਕੋਈ ਨਸਲ ਚੱਲੀ ਆਉਂਦੀ ਹੈ ਇਹ।
ਹੂੰ
ਹਾਂ, ਸਾਰੀ ਗੱਲ ਕਲੀਅਰ ਹੋ ਜਾਂਦੀ ਹੈ। ਉਹਨੇ ਸਨਾਤਨੀ ਮੂਰਤੀਆਂ ਲੈ ਕੇ ਆਏ ਤੇ ਬਾਬੂ ਤੇ ਜਸ ਦਾ ਗਰੁੱਪ ਹੈ, ਉਹੀ ਚੱਲੇ ਹੁੰਦੇ ਨੇ।
ਠੀਕ ਹੈ ਜੀ। ਠੀਕ ਹੈ। ਹਾਂਜੀ। ਈਬੇ ਬੀਠਲ ਊਬੇ ਬੀਠਲ ਬੀਠਲ ਬਿਨ ਸੰਸਾਰ ਨਹੀਂ।
ਬੀਟਲ ਤੇ ਬਿਨਾਂ ਤਾਂ ਸੰਸਾਰ ਹੀ ਪੈਦਾ ਨਹੀਂ ਹੋ ਸਕਦਾ।
ਹੂੰ ਹੂੰ
ਜੇ ਬੀਟਲ ਹੁਕਮ ਨਹੀਂ ਤਾਂ ਸੰਸਾਰ ਨਹੀਂ,
ਹੂੰ
ਜੇ ਬੀਟਲ ਨਹੀਂ ਤਾਂ ਸੰਸਾਰ ਹੀ ਨਹੀਂ ਹੈ।
ਹੂੰ ਹੂੰ ਬੀਠਲ ਹੁਕਮ ਨੂੰ ਕਹਾਂਗੇ ਜੀ?
ਸੰਸਾਰ ਤਾਂ
ਹੁਕਮ ਤਾਂ ਹੀ।
ਬੀਟਲ ਨਹੀਂ, ਸੁਣੋ ਮੇਰੀ ਗੱਲ, ਜੇ ਬੀਟਲ ਨਹੀਂ ਤਾਂ ਸੰਸਾਰ ਨਹੀਂ।
ਹੂੰ ਠੀਕ ਹੈ ਜੀ। ਇਹ ਤੁਹਾਨੂੰ ਹੁਕਮ ਨਹੀਂ ਤਾਂ ਸੰਸਾਰ ਨਹੀਂ।
ਦੇਖੋ ਹੁਕਮ ਪੈਦਾ ਹੁੰਦਾ ਹੈ,
ਹੂੰ ਹੂੰ
ਜਿਹੜੀ ਜੋਤ ਹੈ ਸੰਸਾਰ ਜਾਈਏ ਪਹਿਲਾਂ ਆਲਰੇਡੀ ਹੈ, ਇਹ ਨਹੀਂ ਪੈਦਾ ਹੋਈ ਹੋਈ।
ਹੂੰ ਹੂੰ
ਹੁਣ ਜਿਹੜਾ ਤੁਸੀਂ ਸਵਾਲ ਤਾਂ ਕਰਤਾ, ਹੁਣ ਕਲੀਅਰ ਵੀ ਕਰਨਾ ਪੈਣਾ।
ਠੀਕ ਹੈ ਜੀ। ਹਾਂ ਹਾਂ
ਮੈਂ ਕਰਦਾ ਵੀ ਨਹੀਂ, ਤੁਸੀਂ ਮੇਰੇ ਧਿਆਨ ਤੇ ਦਵਾਤੀ ਗੱਲ, ਮੈਂ ਵੀ ਨਿਕਲ ਜਾਣਾ ਸੀ ਮੂਰਖਾਂ ਕੋ।
ਠੀਕ। ਹਾਂ ਹਾਂ
ਆਈਡੀਆ ਕੋਲ ਮੈਨੂੰ ਵੀ ਨਹੀਂ ਹੈ।
ਠੀਕ ਹੈ ਜੀ।
ਕਹੀ ਜਬ ਚੱਲ ਗਾਹਾਂ ਵਾਲੀ ਪੰਕਤੀ ਕਰ ਲੋ, ਛੱਡੋ ਪਰੇ ਕੀ ਹੈ।
ਹੂੰ ਹੂੰ ਠੀਕ ਹੈ ਜੀ।
ਹੁਣ ਤੁਸੀਂ ਧਿਆਨ ਦਿਓ, ਮੋਤੀ ਮਾਰ ਫਿਰ ਇੱਥੇ ਤਾਂ ਮੋਤੀ ਮਾਰ ਕੇ ਬਥੇਰੇ।
ਹੂੰ ਹੂੰ
ਜਦ ਮੇਰਾ ਧਿਆਨ ਗਿਆ ਤੇ ਹੋਰ ਕੋ ਨਿਕਲਿਆ ਉਹਨੇ ਚੋਂ।
ਹਾਂਜੀ।
ਕਿਹਾ ਤਾਂ ਉਹੀ ਹੈ ਵੀ ਬੀਟਲ ਹੁਕਮ,
ਹੂੰ ਹੂੰ
ਪਰ ਕਲੈਰੀਫਿਕੇਸ਼ਨ ਦੇਣੀ ਜ਼ਰੂਰੀ ਹੈ ਇੱਥੇ।
ਹੂੰ ਹੂੰ
ਦੇਖੋ ਜੋਤ ਪਹਿਲਾਂ ਹੈ,
ਠੀਕ ਹੈ ਜੀ।
ਜੋਤ ਹਮੇਸ਼ਾ ਰਹਿੰਦੀ ਹੈ,
ਹੂੰ ਹੂੰ
ਹੁਕਮ ਹਮੇਸ਼ਾ ਹੈ ਨਹੀਂ।
ਹੂੰ।
ਹੁਕਮ ਤੇ ਬਿਨਾਂ ਸੰਸਾਰ ਨਹੀਂ ਹੈ।
ਠੀਕ ਹੈ ਜੀ।
ਹੁਕਮ ਪੈਦਾ ਹੋਊ ਤਾਂ ਸੰਸਾਰ ਹੋਊਗਾ।
ਹਾਂਜੀ।
ਇਸ ਕਰਕੇ ਜੋਤ ਨਹੀਂ ਕਹੀ ਜਾ ਸਕਦੀ, ਹੁਕਮ ਹੀ ਕਿਹਾ ਜਾ ਸਕਦਾ।
ਠੀਕ ਹੈ ਜੀ।
ਜੋਤ ਤਾਂ ਆਲਰੇਡੀ ਹੈ, ਹਮੇਸ਼ਾ ਰਹਿੰਦੀ ਹੈ।
ਹੂੰ ਹੂੰ।
ਹੁਕਮ ਜਦ ਪੈਦਾ ਹੁੰਦਾ ਜਾਂ ਸੰਸਾਰ ਪੈਦਾ ਕਰਨਾ ਹੁੰਦਾ ਹੈ।
ਠੀਕ ਹੈ ਜੀ।
ਸੰਸਾਰ ਪੈਦਾ ਹੋਣ ਤੋਂ ਪਹਿਲਾਂ ਹੁਕਮ ਹੈ। ਬੀਟਲ ਬਿਨਾਂ
ਸੰਸਾਰ ਨਹੀਂ।
ਸੰਸਾਰ ਨਹੀਂ। ਸੰਸਾਰ ਕਿਵੇਂ ਪੈਦਾ ਹੁੰਦਾ?
ਹੂੰ ਹੂੰ।
ਸੰਸਾਰ ਹੁੰਦਾ ਤਾਂ ਹੁਕਮ ਨਾਲ ਹੀ ਹੈ।
ਹੂੰ ਹੂੰ।
ਹੁਕਮ ਦਾ ਸਿਰਫ ਜੋਤ ਤੱਕ ਹੈ।
ਹੂੰ।
ਉਹ ਜਿਹੜੀ ਬੱਤੀ ਉੱਚੀ ਕਰਨੀ ਹੈ, ਉਹੀ ਹੁਕਮ ਨੇ ਕਰਨੀ ਹੈ।
ਹੂੰ ਹੂੰ।
ਆਤਮਾ ਵਾਲੀ,
ਹੂੰ।
ਪਰ ਆਤਮਾ ਦੀ ਬੱਤੀ ਕੀਤੀ, ਆਤਮਾ ਪੈਦਾ ਹੋ ਗਈ ਬਾਹਰ। ਚਲੋ,
ਠੀਕ ਹੈ ਜੀ।
ਪਰ ਜਿਹੜਾ ਸਰੀਰ ਹੈ ਮਾਇਆ,
ਹੂੰ ਹੂੰ।
ਇਹ ਕਦੇ ਪੈਦਾ ਹੋਣੀ ਹੈ?
ਹੂੰ।
ਇਹ ਸਾਰੀ ਕੀ ਕਹਾਣੀ ਹੈ ਫਿਰ।
ਠੀਕ ਹੈ ਜੀ।
ਵੇਦ ਬਾਣੀ ਕੀ ਹੈ? ਵੇਦ ਬਾਣੀ ਬੀਟਲ ਹੈ।
ਹੂੰ ਹੂੰ।
ਉਹ ਕੀ ਕਹਾਣੀ ਕੀ ਹੈ? ਮਾਇਆ। ਮਾਇਆ ਦੀ ਉਤਪਤੀ ਬਿਨਾਂ ਉਹ ਤੇ ਨਹੀਂ ਹੋ ਸਕਦੀ ਭਗਤੇ।
ਹੂੰ ਹੂੰ।
ਦੋਏ ਇਕੱਠੇ ਨੇ, ਦੋਹਾਂ ਬਿਨਾਂ ਸੰਸਾਰ ਨਹੀਂ ਪੈਦਾ ਕੀਤਾ ਜਾ ਸਕਦਾ।
ਠੀਕ ਹੈ ਜੀ।
ਜਗ ਬਾਤ ਦੀ ਲੋੜ ਹੈ ਉੱਥੇ।
ਹੂੰ ਹੂੰ।
ਹੁਕਮ ਨਾਲ ਸੰਸਾਰ ਬੱਤੀ ਉੱਚੀ ਚੱਕੂਗਾ ਨਾ ਹੁਕਮ ਤਾਂ।
ਹੂੰ।
ਆ ਜਿਹੜਾ ਦੂਆ ਸਰੀਰ ਕਿਵੇਂ ਲੱਗੂ?
ਹੂੰ ਹੂੰ।
ਕਿਹਦਾ ਜੜ ਦਾ ਜੋੜ ਕਿੱਥੇ ਲੱਗੂ, ਕਿਵੇਂ ਲੱਗੂਗਾ?
ਹੂੰ ਹੂੰ।
ਚੇਤਨ ਨੂੰ ਜੜ ਦਾ ਜੋੜ ਜਿਹੜਾ ਲੱਗੂਗਾ ਉਹ ਕਿਵੇਂ ਲੱਗੂਗਾ? ਉਹ ਕੋ ਕੀ ਕਹਾਣੀ ਬਿਨਾਂ ਸੰਭਵ ਨਹੀਂ, ਪੋਸੀਬਲ ਨਹੀਂ ਹੈ।
ਠੀਕ ਹੈ ਜੀ।
ਇਸ ਕਰਕੇ ਜਿੱਥੇ ਵੇਦ ਬਾਣੀ ਆਉਂਦੀ ਹੈ, ਕੋ ਕੀ ਕਹਾਣੀ ਨਾਲੇ ਆਊਗੀ।
ਹੂੰ ਹੂੰ।
ਸਾਰੇ ਧਰਮਾਂ ਦੇ ਵਿੱਚ ਨਾ ਇਹਨਾਂ ਨੂੰ ਅਸ਼ਲੀਲਤਾ ਲੱਗਦੀ ਹੋਊ, ਅਸੀਂ ਕੀ ਕਰੀਏ?
ਹੂੰ ਹੂੰ।
ਅਸ਼ਲੀਲਤਾ ਆਦਮੀ ਦੀ ਗੱਲ ਆਈ ਹੈ।
ਹੂੰ ਹੂੰ।
ਜਦ ਤੋਂ ਕੱਪੜੇ ਲੀੜੇ ਪਾਉਣ ਲੱਗਿਆ, ਜਦ ਤੋਂ ਕੱਪੜੇ ਲੀੜੇ ਪਾਉਣ ਲੱਗਿਆ।
ਹਾਂਜੀ।
ਪਹਿਲਾਂ ਆਦਮੀ ਨੂੰ ਅਸ਼ਲੀਲਤਾ ਕਿੱਥੇ ਸੀ?
ਹੂੰ ਹੂੰ।
ਤੇ ਜਾਨਵਰਾਂ ਨੂੰ ਲੱਗੇ ਰਹਿੰਦਾ ਸੀ,
ਹਾਂਜੀ।
ਉਦੋਂ ਅਸ਼ਲੀਲਤਾ ਕਿੱਥੇ ਗਈ ਸੀ?
ਹੂੰ ਹੂੰ।
ਆ ਜਾਨਵਰ ਅਸ਼ਲੀਲਤਾ ਕਿਉਂ ਨਹੀਂ ਹੈ?
ਹੂੰ ਹੂੰ।
ਜਾਨਵਰ ਨਹੀਂ, ਅਸ਼ਲੀਲਤਾ ਹੈ ਨਾ।
ਹਾਂਜੀ।
ਅਸ਼ਲੀਲਤਾ ਆਦਮੀ ਦੇ ਆਪਣੇ ਮਨ ਦੀ ਅਵਸਥਾ ਦੀ ਗੱਲ ਹੈ।
ਹਾਂਜੀ।
ਉਹਦੇ ਮਨ ਦੀ ਅਵਸਥਾ ਹੈ ਤਾਂ ਅਸ਼ਲੀਲਤਾ ਨਾ ਅਸ਼ਲੀਲਤਾ ਉਹਦੇ ਆਪਣੇ ਮਨ ਤੇ ਖੜੀ ਹੈ।
ਹੂੰ ਹੂੰ।
ਉਹਦੀ ਆਪਣੀ ਅਵਸਥਾ ਕੀ ਹੈ?
ਠੀਕ ਹੈ ਜੀ।
ਇਹਨਾਂ ਦੀ ਆਪਣੀ ਕਰੀ ਹੋਈ ਅਵਸਥਾ ਹੋਊਗੀ।
ਹੂੰ ਹੂੰ।
ਔਰ ਜਿੰਨਾ ਵੀ ਜ਼ਿਆਦਾ ਅਸੀਂ ਕਿਸੇ ਚੀਜ਼ ਦੀ, ਉਹ ਕਹਿੰਦੇ ਨਹੀਂ ਅੰਗਰੇਜ਼ੀ ਕੀ ਕਹਿੰਦੇ ਹੁੰਦੇ ਨੇ, ਪ੍ਰੋਹਿਬਿਟਡ ਗ੍ਰੇਪਸ ਆਰ ਸਵੀਟ।
ਹੂੰ ਹੂੰ।
ਬਸ ਜੇ ਤਾਂ ਤੁਸੀਂ ਜ਼ਿਆਦਾ ਪਾਬੰਦੀਆਂ ਲਾਓਗੇ ਚੀਜ਼ ਤੇ,
ਹੂੰ ਹੂੰ।
ਜਿਹਨੂੰ ਜ਼ਿਆਦਾ ਪੜਦੇ ਪਾਓਗੇ ਉੱਤੇ ਬਸ
ਹੂੰ, ਉਨੀ ਜ਼ਿਆਦਾ। ਠੀਕ ਹੈ।
ਉਦੋਂ ਅਸ਼ਲੀਲਤਾ ਕਿਉਂ ਨਹੀਂ ਹੈ?
ਹੂੰ ਹੂੰ
ਆ ਜਿਹੜੀ ਅਸ਼ਲੀਲਤਾ ਬਣ ਗਈ।
ਠੀਕ ਹੈ ਜੀ।
ਬਸ ਇਹ ਹੈ।
ਤਾਂ ਬੀਠਲ ਦਾ ਆਪਾਂ ਫਿਰ ਹੁਣ ਭਾਵ ਦੱਸੋ ਸ਼ੋਰਟ ਚ ਕਿ ਇੱਥੇ ਤਾਂ ਬੀਠਲ ਦਾ ਭਾਵ ਲਿਖਿਆ ਮਾਇਆ ਦੇ ਪ੍ਰਭਾਵ ਤੋਂ ਪਰੇ ਹਰੀ।
ਹਰੀ, ਹੁਣ ਹਰੀ ਦੇ ਅਰਥ ਪਤਾ ਖਬਰੇ ਕੀ ਜਾਣ, ਹਰੀ ਤਾਂ ਇਹਨੂੰ ਕਿਹਾ ਹੋਇਆ ਫਿਰ ਆ ਹਰ ਨੂੰ ਆਪਣੇ
ਹੂੰ ਮੂਲ ਨੂੰ ਕਿਹਾ ਹੋਇਆ।
ਮੂਲ ਨੂੰ ਕਿਹਾ ਹਰੀ।
ਹੂੰ ਹੂੰ
ਉਹ ਸੰਸਾਰ ਪੈਦਾ ਤਾਂ ਉਹਦੇ ਕਾਰਨ ਤਾਂ ਉਹ ਹੈ ਜ਼ਰੂਰ,
ਹੂੰ
ਪਰ ਉਹ ਹੁਕਮ ਕਿੱਥੇ ਜਾਊ ਫਿਰ?
ਹੂੰ
ਇਹ ਹੁਕਮ ਦਾ ਫਿਰ ਨਾ ਰਿਹਾ, ਜੰਮਣ ਵਾਲਾ ਦਾ ਹੁਕਮ ਹੈ ਨਾ।
ਠੀਕ ਹੈ ਜੀ।
ਜੰਮਣ ਵਾਲਾ ਜਦ ਹੁਕਮ ਹੈ, ਹੁਕਮ ਦੇ ਬਿਨਾਂ ਕਿਵੇਂ ਪੈਦਾ ਹੋ ਜੂ?
ਹੂੰ ਠੀਕ ਹੈ। ਇਬੇ ਇਬੇ ਤੇ ਉਬੇ ਦਾ ਕੀ ਮਤਲਬ ਬਣਦਾ, ਲੋਕ ਤੇ ਪਰਲੋਕ ਜੀ?
ਹਾਂ,
ਹੂੰ ਹੂੰ
ਇੱਥੇ ਵੀ ਉੱਥੇ ਵੀ
ਠੀਕ ਹੈ ਜੀ। ਤਾਂ ਹੁਕਮ ਹੀ ਹੋਇਆ ਫਿਰ ਇਹ,
ਪਰਲੋਕ ਹੈ
ਤਾਂ ਹੁਕਮ ਹੀ ਹੋਇਆ ਇਹਦਾ ਫਿਰ ਭਾਵ ਅਰਥ।
ਹੁਕਮ ਹੈ, ਹੋਰ ਕੀ ਹੈ ਹੁਕਮ?
ਠੀਕ ਹੈ ਜੀ। ਥਾਨ ਥਨੰਤਰ ਨਾਮਾ ਪ੍ਰਣਵੈ ਪੂਰ ਰਹਿਓ ਤੂੰ ਸਰਬ ਮਹੀ।
ਇੱਕ ਹੋਰ ਗੱਲ ਮੈਂ ਦੱਸਦਾ,
ਅੱਛਾ ਜੀ।
ਜਿਹੜਾ ਇਹ ਹਰੀ ਕਹਿੰਦੇ ਨੇ ਨਾ,
ਹੂੰ ਹੂੰ
ਹਰੀ ਦਾ ਸੰਸਾਰ ਦਾ ਹਿੱਸਾ ਹੈ।
ਅੱਛਾ ਜੀ।
ਹਰੀ ਦਾ ਆਪ ਸਹਿਸੇ ਵਿੱਚ ਹੈ,
ਹਾਂ ਹਾਂ।
ਹਰੀ ਦਾ ਆਪ ਭਰਮ ਚ ਹੈ।
ਹੂੰ
ਫਿਰ ਉਹ ਤਾਂ ਭਰਮ ਵਿੱਚ ਹੈ, ਉਹ ਤਾਂ ਸੰਸਾਰ ਦਾ ਹਿੱਸਾ ਹੈ,
ਹਾਂ ਹਾਂ।
ਉਹ ਵੱਖਰਾ ਹੈ,
ਹੂੰ ਹੂੰ
ਸੰਸਾਰ ਤੋਂ ਅਲੱਗ ਆ ਉਹ, ਜਿਹਦੇ ਬਿਨਾਂ ਸੰਸਾਰ ਨਹੀਂ ਹੈ।
ਠੀਕ ਹੈ ਜੀ।
ਸੰਸਾਰ ਹਰੀ ਦੇ ਦਾ ਜਾਂ ਸਰੀਰ ਪੈਦਾ ਕਰ ਲਿਆ, ਚੰਦ ਸੂਰਜ ਫਿਰ ਕੌਣ ਬਣਾਊ?
ਹੂੰ ਹੂੰ
ਚੰਦ ਸੂਰਜ ਧਰਤੀ ਮਿੱਟੀ ਪਾਣੀ ਤੱਤ ਇਹ ਕੌਣ ਬਣਾਊਗਾ?
ਹਾਂਜੀ। ਹੂੰ
ਕੱਲਾ ਭਈ ਅਸੀਂ ਤਾਂ ਚੱਲਦੇ ਹੀ ਰਲੇ, ਠੀਕ ਹੈ।
ਠੀਕ ਹੈ ਜੀ।
ਉਹਦੇ ਖਾਤਰ ਮੌਸਮ ਨਹੀਂ ਚਾਹੀਦੇ, ਚੰਦ ਸੂਰਜ ਦੀ ਆਹ ਸਿਸਟਮ ਜਿਹੜਾ ਬਾਕੀ ਉਹ ਨਹੀਂ ਚਾਹੀਦਾ,
ਹੂੰ ਹੂੰ
ਉਹ ਹਰੀ ਕਿਵੇਂ ਬਣਾ ਲੂਗਾ?
ਹੂੰ
ਸੰਸਾਰ ਵਿੱਚ ਤਾਂ ਸਾਰਾ ਹੀ ਕੁਝ ਆ ਗਿਆ ਨਾ।
ਹੂੰ ਹੂੰ
ਸੰਸਾਰ ਹਰੀ ਵਾਸਤੇ ਬਣਾਇਆ, ਇਹਦੀ ਕਮੀ ਪੂਰੀ ਕਰਨ ਵਾਸਤੇ, ਇਹ ਤਾਂ ਗੱਲ ਠੀਕ ਹੈ।
ਹੂੰ ਠੀਕ ਹੈ ਜੀ।
ਜੀਵ ਬਿਮਾਰ ਹੈ, ਆਪਣਾ ਉਪਚਾਰ ਕਰਾਉਣਾ, ਪਰ ਹਸਪਤਾਲ ਬਣਾਇਆ ਕਿਹਨੇ?
ਹੂੰ ਹੂੰ
ਡਾਕਟਰ ਕੌਣ ਹੈ ਇੱਥੇ ਦਾ?
ਹਾਂ ਹਾਂ
ਇਸ ਕਰਕੇ ਹੁਕਮ ਹੈ ਸਭ ਕੁਝ।
ਹਾਂ ਹਾਂ
ਚਲੋ ਉਹਨਾਂ ਦੀ ਦ੍ਰਿਸ਼ਟੀ ਆਪਣੀ ਜਿਹੇ ਜਿਹੀ ਸੀ, ਉਹਨਾਂ ਨੂੰ ਹੁਕਮ ਬਾਰੇ ਗਿਆਨ ਨਹੀਂ ਹੈ, ਉਹਨਾਂ ਦੇ ਧਰਮ 'ਚ ਹੁਕਮ ਦਾ ਜ਼ਿਕਰ ਨਹੀਂ ਹੈ।
ਠੀਕ ਹੈ ਜੀ।
ਇੱਥੇ ਇਹਦੇ ਚ ਹੁਕਮ ਦਾ ਜ਼ਿਕਰ ਹੈ, ਉੱਥੇ ਹੁਕਮ ਦਾ ਜ਼ਿਕਰ ਨਹੀਂ। ਇੱਥੇ ਚਾਰ ਪਦਾਰਥਾਂ ਦਾ ਹੋਰ ਨੇ, ਸਾਡੇ ਚਾਰ ਲੋਕ ਨੇ, ਇਹਨਾਂ ਦੇ ਤਿੰਨ ਲੋਕ ਨੇ,
ਹੂੰ ਹੂੰ। ਠੀਕ ਹੈ ਜੀ।
ਸਾਡੇ ਚਾਰ ਲੋਕ ਨੇ ਇੱਥੇ,
ਹੂੰ ਹੂੰ।
ਇਹਨਾਂ ਦੇ ਤਿੰਨ ਲੋਕ ਨੇ, ਚੌਥੇ ਦਾ ਇਹਨਾਂ ਨੂੰ ਗਿਆਨ ਨਹੀਂ ਹੈ।
ਠੀਕ ਹੈ ਜੀ।
ਚੌਥਾ ਯੁੱਗ ਵੀ ਇਹਨਾਂ ਦਾ ਮਾਇਆ 'ਚ ਬਣਾਇਆ ਹੋਇਆ ਯੁੱਗ।
ਹੂੰ ਹੂੰ। ਠੀਕ ਹੈ ਜੀ।
ਇਸ ਕਰਕੇ ਜਿਹੜਾ ਹੈ ਨਾ ਯੁੱਗ ਨੇ ਨਾ
ਠੀਕ ਹੈ। ਥਾਨ ਥਾਨ ਥਨੰਤਰ ਨਾਮਾ ਪ੍ਰਣਵੈ ਪੂਰ ਰਹਿਓ ਤੂੰ ਸਰਬ ਮਹੀ।
ਅੰਤਰ ਅੰਤਰ ਹਰ ਜਗ੍ਹਾ ਤੂੰ ਪੂਰ, ਦੇਖੋ ਇੱਥੇ ਪੂਰ ਰਿਹਾ ਲਫ਼ਜ਼ ਹੈ,
ਠੀਕ ਹੈ ਜੀ। ਹੂੰ
ਸਾਰਿਆਂ ਨੂੰ ਪੂਰਾ ਕਰ ਰਹੇ।
ਹੂੰ। ਤੇ ਹੈ ਵੀ ਸਾਰਿਆਂ ਦੇ ਵਿੱਚ। ਇਹ ਤਾਂ ਫਿਰ ਉਹਦੀ ਗੱਲ ਹੋ ਗਈ, ਹਰ ਦੀ ਗੱਲ ਹੋ ਗਈ।
ਨਹੀਂ ਨਹੀਂ, ਪੂਰ ਰਹੇ ਹੋ, ਪੂਰ ਰਹੇ ਹੋ, ਪੂਰ ਰਹੇ ਹੋ, ਸਾਰਿਆਂ ਨੂੰ, ਸੰਸਾਰ ਨੂੰ ਪੂਰਾ ਕਰ ਰਹੇ,
ਹੂੰ ਹੂੰ। ਹੂੰ।
ਪੇੜ ਪੌਦਿਆਂ ਤੇ ਲੈ ਕੇ
ਠੀਕ ਹੈ ਜੀ। ਤੂੰ ਸਰਬ ਮਹੀ
ਪੂਰਾ ਕਰ। ਹੈਂ
ਪੂਰ ਰਹਿਓ ਤੂੰ ਸਰਬ ਮਹੀ।
Please enter the phone number you wish to reach.
ਹਾਂਜੀ।
ਹਾਂਜੀ। ਥਾਨ ਥਨੰਤਰ ਨਾਮਾ ਪ੍ਰਣਵੈ ਪੂਰ ਰਹਿਓ ਤੂੰ ਸਰਬ ਮਹੀ।
ਸਰਬ ਮਹੀ,
ਹਾਂਜੀ।
ਸਰਬ ਮਹੀ ਦਾ ਮਤਲਬ ਹੈ ਸਾਰਿਆਂ ਦੇ ਵਿੱਚ ਪੂਰਾ ਕਰ ਰਹੇ।
ਹੂੰ ਹਾਂਜੀ।
ਪੂਰਾ ਜਦ ਹੁੰਦਾ ਨਾ, ਪੂਰਾ ਹੁੰਦਾ ਜਿਹੜਾ, ਉਹ ਬ੍ਰਹਮ ਅਰ ਬ੍ਰਹਮਾ ਦੋਏ ਇਕੱਠੇ ਹੋ ਕੇ ਪੂਰਾ ਹੁੰਦੇ ਨੇ।
ਹਾਂਜੀ। ਅੱਛਾ ਜੀ।
ਦੋਹਾਂ ਨੂੰ ਇਕੱਠੇ ਹੁਕਮ ਦੇ ਬਿਨਾਂ ਨਹੀਂ ਹੁੰਦੇ।
ਅੱਛਾ ਜੀ।
Gurbani ਹੈ ਨਾ, ਹੁਕਮ ਦਾ ਹੈ ਨਾ,
ਠੀਕ ਹੈ ਜੀ।
Gurbani ਤੋਂ ਬਿਨਾਂ ਨਹੀਂ ਹੋ ਸਕਦੇ ਇਕੱਠੇ।
ਹਾਂ ਹਾਂ।
ਹਾਂ, ਆਪਣੇ ਆਪ ਨੂੰ ਆਪੇ ਨਹੀਂ ਪੂਰਾ ਕਰ ਸਕਦਾ ਚਿੱਤ।
ਠੀਕ ਹੈ ਜੀ।
ਹਾਂ, ਗੁਰਬਿਨ ਗਿਆਨ ਨਾ ਹੋਇਆ ਨਾ।
ਹਾਂਜੀ।
ਹਾਂ, ਤੇ Gurbani ਦੇ ਗਿਆਨ ਬਿਨਾਂ ਪੂਰੇ ਤਾਂ ਹੋ ਨਹੀਂ ਸਕਦੇ।
ਹਾਂਜੀ।
ਕੁਛ ਤਾਂ ਚਾਹੀਦਾ ਨਾ ਪੂਰਾ ਹੋਣ ਵਾਸਤੇ।
ਹੂੰ ਹੂੰ।
ਹਾਂ, ਹੁਕਮ ਇਹਦਾ ਅਰਥ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ। ਬੀਠਲ ਦਾ ਅਰਥ ਆਪਾਂ ਹੁਕਮੇ ਲਵਾਂਗੇ ਜੀ।
ਹਾਂ, ਹੁਕਮ ਲਵਾਂਗੇ, ਕਿਉਂਕਿ ਦੋਹਾਂ ਨੂੰ ਇੱਕ ਕਰਨਾ ਨਾ, ਫਿਰ ਨਾਲੇ ਸਾਬਤ ਕਰਨਾ ਨਾ, ਗਿਆਨ ਦੀ ਜਿਹੜੀ ਕਮੀ ਦੂਰ ਕਰਨੀ ਹੈ, ਜੋ ਮਨ 'ਚ ਕਮੀਆਂ ਦੂਰ ਕਰਨੀ ਹੈ।
ਹਾਂ। ਹੂੰ ਹੂੰ।
ਅਸਲ 'ਚ ਕੋਈ ਹੈ ਦੋ ਕਾਨੂੰਨ ਨੇ, ਉਹ ਉਹਦੀ ਕਮੀ ਕੱਢਣੀ ਹੈ, ਆਪਣੀ ਕਮੀ ਆਪ ਤਾਂ ਕੱਢ ਨਹੀਂ ਸਕਦਾ ਉਹ।
ਠੀਕ ਹੈ ਜੀ। ਹੂੰ ਹੂੰ। ਹਾਂਜੀ।
ਹਾਂ।
ਠੀਕ ਹੈ ਜੀ। ਇੱਥੇ ਆਪਣਾ ਤੀਸਰਾ ਜਿਹੜਾ ਸ਼ਬਦ ਹੈ, ਇਹਦੀ ਸਮਾਪਤੀ ਹੋਈ ਹੈ ਜੀ।